ਹੈਲੋ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਰੇ ਚੜ੍ਹਦੀ ਕਲਾ, ਠੀਕ ਠਾਕ ਹੋ? ਘਰੇ ਸਾਰੇ ਪਰਿਵਾਰ ਠੀਕ ਠਾਕ ਨੇ ਸਾਰਿਆਂ ਦੇ? ਤੇ ਖੁਸ਼ੀਆਂ ਮਾਣਦੇ ਹੋ? ਖੁਸ਼ੀਆਂ ਮਾਣਦੇ ਰਿਹਾ ਕਰੋ, ਹੱਸਦੇ ਵਸਦੇ ਰਿਹਾ ਕਰੋ, ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਕਰੋ, ਰੱਬ ਦਾ ਨਾਮ ਜਪਿਆ ਕਰੋ, ਗੁਰਬਾਣੀ ਪੜ੍ਹਿਆ ਕਰੋ। ਤੇ ਅੱਜ ਆਪਾਂ ਨਵਾਂ ਵੀਡੀਓ ਦਾ ਆਗਾਜ਼ ਕਰਨ ਲੱਗੇ ਹਾਂ। ਜੋ ਨਾਨਕਸਰ ਦੇ ਬਾਬਾ jooni ਜੀ ਨੇ, ਉਹ ਮਾਂ ਬਾਰੇ ਗੱਲਬਾਤ ਕਰਦੇ ਨੇ। ਇੱਕ ਉਹਨਾਂ ਨੇ ਕੀਰਤਨ ਦੁਆਰਾ ਮਾਂ ਬਾਰੇ ਚਾਰ ਕੁ ਗੱਲਾਂ ਕਹੀਆਂ ਨੇ, ਤੇ ਆਓ ਆਪਾਂ ਸੁਣਦੇ ਹਾਂ ਉਹਨਾਂ ਨੂੰ ਕੀ ਕਿਹਾ ਉਹਨਾਂ ਨੇ ਵੀਡੀਓ 'ਚ। ਆਓ ਪਹਿਲਾਂ ਵੀਡੀਓ ਸੁਣਦੇ ਹਾਂ, ਬਾਕੀ ਗੱਲ ਬਾਅਦ 'ਚ ਕਰਾਂਗੇ। ਆਓ ਸੁਣਦੇ ਹਾਂ ਪਹਿਲਾਂ। ਹਾਂਜੀ,
ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਰੋਂਦਿਆਂ ਦੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ।
ਆਹਾ, ਉੱਪਰਲੇ ਮਨੋਂ ਸਾਰੇ ਕਹਿਣਗੇ ਪੁੱਤ ਕੀ ਹਾਲ ਹੈ,
ਸਹੀ ਗੱਲ।
ਐਂ ਕਹਿੰਦੇ ਨੇ। ਬੜਾ ਔਖਾ। ਮੈਂ ਤਾਂ ਸੱਚੀ ਗੱਲ ਸੋਚਦਾ ਹੁੰਨਾ, ਕਈ ਵਾਰੀ ਮੇਰੇ ਬੈਠੇ ਬੈਠੇ ਨੂੰ ਖਿਆਲ ਆਊਗਾ ਤੂਫਾਨ ਵੱਧ ਵੀ ਮਾਂ ਚੜ੍ਹਾਈ ਕਰ ਗਈ, ਤੇ ਮੈਂ ਇੱਕਦਮ ਫੋਨ ਲਾਉਂਗਾ, ਮੈਂ ਕਹੂੰ ਮਾਤਾ ਠੀਕ ਹੈ?
ਬਿਲਕੁਲ ਬਿਲਕੁਲ। ਵਾਹ ਜੀ। ਹਾਂਜੀ ਹਾਂਜੀ,
ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਆਹਾ,
ਵੇ ਲੋਕੋ ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ।
ਆਹ ਪੰਕਤੀ ਫੇਰ ਪੜ੍ਹਿਓ ਇੱਕ ਵਾਰੀ, ਸੁਣਿਓ,
ਬਿਲਕੁਲ।
ਬੋਲਿਓ ਇੱਕ ਵਾਰੀ।
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ।
ਧਿਆਨ ਦਿਓ ਹੁਣ, ਮੋਗੇ ਜ਼ਿਲ੍ਹੇ ਦੀ ਗੱਲ ਹੈ, ਕਈ ਸਾਲ ਪੁਰਾਣੀ ਗੱਲ ਹੈ।
ਬਿਲਕੁਲ।
ਕਿਸੇ ਬੱਚੇ ਨੇ, ਨੌਜਵਾਨ ਨੇ ਨਸ਼ੇ ਦੇ ਕਰਕੇ ਆਪਣੀ ਮਾਂ ਨੂੰ ਗਹਿਣੇ ਗੱਟੇ ਸਾਰਾ ਕੁਝ ਘਰ ਦਾ ਭਾਂਡਾ ਤੱਕ ਵੇਚ ਦਿੱਤਾ।
ਹੂੰ ਹੂੰ
ਤੇ ਇੱਕ ਦਿਨ ਪੈਸੇ ਮੰਗਦਾ ਸੀ, ਮਾਂ ਕਹਿੰਦੀ ਹੁਣ ਮੈਨੂੰ ਵੇਚਿਆ, ਇੰਨੀ ਦੁਖੀ।
ਹਾਂਜੀ,
ਤੇ ਉਹਨੇ ਬਹੁਤ ਕੁੱਟਿਆ, ਇੰਨਾ ਕੁੱਟ ਮਾਰ ਕੇ ਉਹਦੇ ਮੂੰਹ 'ਚ ਆਪਦੀ ਮਾਤਾ ਦੇ ਤੌਲੀਆ ਪਾਤਾ ਵੀ ਇਹਦੀ ਆਵਾਜ਼ ਨਾ ਨਿਕਲੇ।
ਸਹੀ ਗੱਲ। ਹੂੰ ਹੂੰ
ਇਹੋ ਜਿਹੇ ਵੀ ਬੱਚੇ ਹੁੰਦੇ ਆ, ਕਲਯੁਗੀ ਬੱਚੇ। ਤੇ ਮਾਂ ਦੇ ਹੱਥ ਪੈਰ ਬੰਨ੍ਹ ਕੇ ਬੋਰੀ 'ਚ ਪਾ ਕੇ ਤੇ ਸੂਏ 'ਚ ਸਿੱਟਿਆ ਆ।
ਬਿਲਕੁਲ
ਤੇ ਕੋਈ ਜੱਟ ਪਾਣੀ ਲਾਉਂਦਾ ਸੀ ਜ਼ਿਮੀਂਦਾਰ, ਮੋਗੇ 'ਚ ਦੇਖੀ ਵੀ ਉਹ ਬਾਡੀ ਹੈ ਕੋਈ, ਉਹਨੇ ਦਵਾ ਦਵ ਖੋਲਿਆ।
ਹੂੰ
ਉਹਦੀ ਕੁਦਰਤ ਦੀ ਕਿਰਪਾ, ਮਾਲਕ ਦੀ ਮਿਹਰ, ਜਿਉਂਦੀ ਸੀ। ਹਸਪਤਾਲ ਲੈ ਗਿਆ ਚੱਕ ਕੇ ਦਵਾ ਦਵ, ਪਾਣੀ ਪੂਣੀ ਕੱਢਦੇ ਡਾਕਟਰ।
ਹੂੰ
ਉਹ ਡਾਕਟਰ ਕਹਿੰਦਾ, ਉਹ ਵੀ ਸੱਚਾ ਸੀ, ਉਹ ਕਹਿੰਦਾ ਪੁਲਿਸ ਕੇਸ ਹੈ ਜੀ, ਬਹੁਤ ਥਾਂ ਥਾਂ ਨੀਲ ਪਏ ਵੇ ਸੀ, ਡੰਡਿਆਂ ਨਾਲ ਕੁੱਟਿਆ।
ਹੂੰ
ਸੁਣ ਲਓ ਹੁਣ।
ਹਾਂਜੀ।
ਤੇ ਜਦੋਂ ਹਸਪੀਟਲ ਵਿੱਚ ਉਹ ਬੈੱਡ ਤੇ ਪਾਈ ਹੋਈ ਹੈ ਨਾ, ਤੇ ਸੁਰਤ ਆ ਗਈ ਉਹਨੂੰ ਥੋੜੀ ਥੋੜੀ।
ਹੂੰ
ਤੇ ਉਹ ਡਾਕਟਰ ਗੱਲਾਂ ਕਰਦਾ ਹੈ, ਕਹਿੰਦਾ ਵੀ ਪੁਲਿਸ ਕੇਸ ਬਣਾਉਣਾ ਪੈਣਾ ਹੈ, ਪੁਲਿਸ ਤੋਂ ਬਗੈਰ ਮੈਂ ਹੱਥ ਨਹੀਂ ਲਾ ਸਕਦਾ, ਮੇਰੀ ਵੀ ਨੌਕਰੀ ਦਾ ਸਵਾਲ।
ਹਾਂਜੀ ਹਾਂਜੀ।
ਡਾਕਟਰ ਵੀ ਡਰੇ। ਤੇ ਮਾਂ ਨੇ ਨਾ ਦੇਖੋ ਅੱਧ ਮਰੀ ਹਾਲਤ 'ਚ ਪਈ ਨੇ, ਡਾਕਟਰ ਦਾ ਪਿੱਛੋਂ ਝੱਗਾ ਜਿਹਾ ਖਿੱਚਣ ਲੱਗ ਗਈਆਂ ਪਈ ਪਈ। ਕਹਿੰਦੀ ਡਾਕਟਰਾ ਐਦੋਂ ਤਾਂ ਮੈਂ ਮਰ ਜਾਂ ਚੰਗਾ ਹੈ, ਪੁਲਿਸ ਨੂੰ ਨਾ ਸੱਦੀ ਵੇ ਪੁੱਤ ਹਾੜੇ, ਮੇਰੇ ਪੁੱਤ ਦਾ ਘਰ ਉੱਜੜ ਜੂ।
ਵਾਹਿਗੁਰੂ।
ਕਮਾਲ ਹੈ, ਐਸਾ ਜੇਰਾ ਮਾਂ ਦਾ। ਤਾਈਓ ਆਖਿਆ ਨਾ, ਪਵਨ ਗੁਰੂ ਪਾਣੀ ਪਿਤਾ
ਪਾਣੀ
ਪਾਣੀ ਪਿਤਾ
ਮਾਤਾ।
ਧਰਤ ਮਹਤ
ਮਾਂ ਨੂੰ ਜਿੰਨਾ ਮਰਜੀ ਕੁੱਟ ਕੇ ਮਾਰ ਕੇ ਗਾਲੀਆਂ ਗੰਦ ਕੱਢ ਕੇ, ਉਹ ਫੇਰ ਵੀ ਕਹਿੰਦੀ ਮੈਨੂੰ ਯਾਦ ਹੀ ਨਹੀਂ ਕਿਹੜੇ ਦਿਨ ਦੀ ਗੱਲ ਕਰ ਰਿਹਾ।
ਮਾਤਾ ਧਰਤ ਮਹਤ।
ਜਨਨੀ ਚੀਤ ਨਾ ਰਾਖਸ਼ ਤੇਥੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ
ਸਹੀ ਗੱਲ।
ਅਵਗੁਣ ਮੇਰਾ।
ਔਗਣ ਮੇਰਾ। ਹਾਂਜੀ ਮਾਂ,
ਮਾਂ ਦਾ ਦਿਲ ਹੀ ਪੁੱਤ ਦੇ ਔਗਣ ਜਰ ਸਕਦਾ, ਮਾਵਾਂ ਵਾਂਗੂ ਕੌਣ ਮਾਫ ਹੈ ਕਰ ਸਕਦਾ।
ਹਾ ਹਾ ਹਾ
ਖੁਦ ਭੁੱਖਾਂ ਕੱਟ ਕੱਟ ਕੇ ਪੁੱਤ ਰਜਾਉਂਦੀ ਐ, ਫਟੇ ਪੁਰਾਣੇ ਤਨ ਤੇ ਸੂਟ ਹੰਡਾਉਂਦੀ ਐ।
ਹਾ ਹਾ ਹਾ,
ਵੇ ਲੋਕੋ ਫਟੇ ਪੁਰਾਣੇ ਤਨ ਤੇ ਸੂਟ ਹੰਡਾਉਂਦੀ ਐ।
ਬਿਲਕੁਲ।
ਤਾਈਓ ਸ਼ਾਇਰਾਂ ਰੱਬ ਆਖਿਆ ਮਾਵਾਂ ਨੂੰ, ਲੱਭ ਨਾ ਸਕੇ ਬਜ਼ਾਰੋਂ ਕੋਈ ਇਹ ਛਾਵਾਂ ਨੂੰ।
ਹਾਏ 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 ਹਾਏ,
ਕੋਈ ਵੀ ਮੁਸ਼ਕਲ ਨਾ ਤੈਨੂੰ ਰਾਹ ਵਿੱਚ ਘੇਰੇ, ਪੁੱਤਰਾਂ ਮਾਂ ਦੀਆਂ ਨਾਲ ਦੁਆਵਾਂ ਜੇ ਤੇਰੇ। ਘਰ ਵਿੱਚ ਬੈਠੇ ਰੱਬ ਨੂੰ ਕਦੇ ਰੁਸਾਇਓ ਨਾ, ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ।
ਬਿਲਕੁਲ।
ਵੇ ਲੋਕੋ ਭੁੱਲ ਕੇ ਵੀ ਕਦੇ ਮਾਂ ਦਾ ਦਿਲ ਤੜਫਾਇਓ ਨਾ।
ਵਾਹ ਵਾਹ। ਸੱਚਮੁੱਚ ਮੈਂ ਦੇਖ ਰਿਹਾ ਸਾਰੀ ਸੰਗਤ ਦੇ ਅੱਖਾਂ 'ਚ ਪਾਣੀ ਆ, ਇੰਨਾ ਵਿਰਾਗ।
ਵਾਹਿਗੁਰੂ। ਬਿਲਕੁਲ
ਵਾਕਈ ਮਾਵਾਂ ਠੰਡੀਆਂ ਛਾਵਾਂ, ਇੱਕ ਉਹੀ ਹੈ ਜਿਹੜੀ ਬਸ ਐਂਡ ਹੀ ਹੈ ਜੀ, ਤਾਈਓ ਰੱਬ ਕਹਿਤਾ ਨਾ। ਇੱਕ ਭਗਤ ਨੇ ਤਾਂ ਬਾਣੀ 'ਚ ਸ਼ਬਦ ਆਉਂਦਾ ਹੈ, ਇੱਕ ਭਗਤ ਜੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਵੀ ਰੱਬਾ ਜੇ ਤੂੰ ਮੇਰੇ ਗੁਨਾਹ ਬਖਸ਼ਣੇ ਆ ਨਾ ਤੇ ਮਾਂ ਵਰਗਾ ਜੇਰਾ ਹੋਣਾ ਚਾਹੀਦਾ ਤੇਰੇ ਕੋਲ।
ਸਹੀ ਗੱਲ।
ਮਾਂ ਵਰਗਾ ਦਿਲ ਹੈ,
ਬਿਲਕੁਲ।
ਜੇ ਤੂੰ ਮੈਨੂੰ ਬਖਸ਼ਣਾ ਫਿਰ ਮਾਂ ਵਰਗਾ ਦਿਲ ਹੋਵੇ।
ਹਾਂਜੀ, ਸਹੀ ਗੱਲ।
ਵਾਹ ਵਾਹ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਕਿਰਪਾ ਕਰੋ ਸਾਨੂੰ ਉਵੇਂ ਬਖਸ਼ ਲਓ।
ਹਾਂਜੀ, ਤੁਸੀਂ ਮਾਂ ਬਾਰੇ ਬਾਬਾ jooni ਜੀ ਤੋਂ ਅਤੇ ਉਹਨਾਂ ਦੇ ਸਾਥੀਆਂ ਤੋਂ ਸੁਣਿਆ। ਉਹਨਾਂ ਨੇ ਮਾਂ ਬਾਰੇ ਦੱਸਿਆ ਕਵਿਤਾ ਦੇ ਵਿੱਚ। ਉਹਨਾਂ ਨੇ ਕਿਹਾ ਵੀ ਜਿਹੜੇ ਬੱਚਿਆਂ ਦੇ ਕੋਲੇ ਮਾਂ ਨਹੀਂ ਹੁੰਦੀ, ਉਹਨਾਂ ਬੱਚਿਆਂ ਦੇ ਹੱਥਾਂ 'ਚੋਂ ਕਾਂ ਵੀ ਨੇ ਜਿਹੜੇ ਟੁਕੜੇ ਰੋਟੀ ਦੇ ਖੋਹ ਕੇ ਲੈ ਜਾਂਦੇ ਨੇ। ਇਸ ਕਰਕੇ ਬੱਚੇ ਦਾ ਹਰ ਇੱਕ ਦਾ ਮਾਂ ਪਿਓ ਹੋਣਾ ਜ਼ਰੂਰੀ ਹੈ। ਮਾਂ ਪਿਓ ਨੂੰ ਸਤਿਕਾਰ ਕਰਨਾ ਚਾਹੀਦਾ ਮਾਂ ਪਿਓ ਦਾ। ਮਾਂ ਬੱਚੇ ਨੂੰ 9 ਮਹੀਨੇ ਪੇਟ 'ਚ ਰੱਖਦੀ ਹੈ ਅਤੇ ਬੱਚੇ ਨੂੰ ਜਨਮ ਦਿੰਦੀ ਹੈ ਬੱਚੇ ਨੂੰ। ਇਸ ਕਰਕੇ ਮਾਂ ਪਿਓ ਦਾ ਜਿਹੜਾ ਦਰਦ ਆ ਉਹ ਬੱਚਿਆਂ ਨੂੰ ਸਮਝਣਾ ਚਾਹੀਦਾ ਅਤੇ ਹਰ ਇੱਕ ਬੱਚੇ ਦੀ ਮਾਂ ਹੋਣੀ ਜ਼ਰੂਰੀ ਆ। ਅਤੇ ਤੁਹਾਨੂੰ ਆਪਣੀ ਇਹ ਕਵਿਤਾ ਕਿੱਦਾਂ ਦੀ ਲੱਗੀ, ਆਪਣੀ ਵੀਡੀਓ ਨੂੰ ਕਮੈਂਟ 'ਤੇ ਲਾਇਕ ਕਰਕੇ ਜ਼ਰੂਰ ਦੱਸਿਓ ਅਤੇ ਆਪਣੇ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਕੋਈ ਵੀ ਵੀਡੀਓ ਆਪਾਂ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਪਹੁੰਚ ਸਕੇ। ਅਤੇ ਨਾਲ ਬੈਲ ਬਟਨ ਜ਼ਰੂਰ ਦਬਾ ਲਿਆ ਕਰੋ, ਕੋਈ ਵੀ ਵੀਡੀਓ ਆਪਾਂ ਅਪਲੋਡ ਕਰਾਂਗੇ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਵੇ। ਇਸ ਕਰਕੇ ਜੋ ਵੀ ਕਿਸੇ ਨੂੰ ਵੀਡੀਓ ਕਿਸੇ ਵੀ ਤਰ੍ਹਾਂ ਦੀ ਪਸੰਦ ਆਉਂਦੀ ਆ, ਉਹ ਆਪਾਂ ਨੂੰ ਦੱਸਿਆ ਕਰੋ। ਆਪਾਂ ਇਹਦੇ 'ਤੇ ਆਪਣਾ WhatsApp number ਮੂਹਰੇ ਲਾ ਦਿਆਂਗੇ ਅਤੇ ਉਹਦੇ 'ਤੇ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਹੜੀ ਵੀਡੀਓ ਤੁਹਾਨੂੰ ਪਸੰਦ ਆ, ਆਪਾਂ ਉਹ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚਾਇਆ ਕਰਾਂਗੇ। ਅਤੇ ਬਾਕੀ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।